ਨਾਮ ਨਿਤ ਨਿਤ ਲੈ ਮੇਰੇ ਮਨ, ਨਾਮ ਨਿਤ ਨਿਤ ਲੈ। ਜਲਤ ਨਾਹੀ ਅਗਨ ਸਾਗਰ, ਸੁਖ ਮਨ ਤਨ ਦੇ ਮੇਰੇ ਮਨ, ਨਾਮ ਨਿਤ ਨਿਤ ਲੈ, ਨਾਮ ਨਿਤ ਨਿਤ ਲੈ ਮੇਰੇ ਮਨ, ਨਾਮ ਨਿਤ ਨਿਤ ਲੈ।
ਸ਼ਬਦ ਕੀਰਤਨ ਦੀਆਂ ਇਹ ਤਸਵੀਰਾਂ ਕਿਸੇ ਗੁਰਦੁਆਰਾ ਸਾਹਿਬ ਦੀਆਂ ਨਹੀਂ, ਬਲਕਿ ਈਸਾਈ ਚਰਚ ਦੀਆਂ ਨੇ।
ਆਸੇ ਹੋਤ ਦੇਖੇ
ਜੀ ਹਾਂ, ਇਹ ਵਿਲੱਖਣ ਨਜ਼ਾਰਾ ਨਵੇਂ ਬਣੇ ਮਾਈਲ ਹਾਈ ਚਰਚ ਦਾ ਏ, ਜਿੱਥੇ ਪੂਰੇ ਸਿੱਖ ਰੀਤੀ ਰਿਵਾਜ਼ਾਂ ਮੁਤਾਬਕ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਗਿਆ ਤੇ ਮਾਹੌਲ ਪੂਰੀ ਤਰ੍ਹਾਂ ਗੁਰਦੁਆਰਾ ਸਾਹਿਬ ਵਾਲਾ ਬਣ ਗਿਆ। ਇਸ ਮੌਕੇ ਰਾਗੀ ਸਿੰਘਾਂ ਵੱਲੋਂ ਸ਼ਬਦ ਕੀਰਤਨ ਦਾ ਗਾਇਨ ਵੀ ਕੀਤਾ ਗਿਆ। ਅਰਦਾਸ ਮੌਕੇ ਸਭ ਨੇ ਮਰਿਆਦਾ ਮੁਤਾਬਕ ਖੜੇ ਹੋ ਕੇ ਸਰਬੱਤ ਦੇ ਭਲੇ ਲਈ ਅਰਦਾਸ ਵੀ ਕੀਤੀ।
ਨਾਮ ਨਿਤ ਨਿਤ ਲੈ ਮੇਰੇ ਮਨ, ਨਾਮ ਨਿਤ ਨਿਤ ਲੈ। ਬਿਰਖ ਛਾਇਆ ਜੈਸੇ ਬਿਨ ਸਤ ਪਵਨ ਝੂਲਤ ਮੇਰੇ।
ਚਰਚ ਵਿੱਚ ਈਸਾਈ ਅਤੇ ਸਿੱਖ ਪ੍ਰਚਾਰਕਾਂ ਦੇ ਵੱਲੋਂ ਸਿੱਖ ਸਿਧਾਂਤਾਂ ਅਤੇ ਪਰੰਪਰਾਵਾਂ ਦੇ ਬਾਰੇ ਵੀ ਸੰਖੇਪ ਦੇ ਵਿੱਚ ਸੰਗਤ ਨੂੰ ਜਾਣੂ ਕਰਵਾਇਆ ਗਿਆ।
The Guru Granth Sahib that we are bringing in is the Senchi form of the Guruji for our Sikh audience, so that you are aware. We are bringing in the Senchi form of Guruji. And so now I give you the Sikh temple at Mile High Church. We ask that you refrain from any filming or photography during the service. The entrance and exit of the Guru Granth Sahib are meant to be done in sacred silence.
ਤੁਹਾਨੂੰ ਦੱਸ ਦਈਏ ਕਿ ਇਸ ਚਰਚ ਦੀ ਪ੍ਰਚਾਰਕ ਸ਼ਾਨਨ ਸਿੱਖੀ ਦੇ ਵਿਲੱਖਣ ਸਿਧਾਂਤਾਂ ਤੋਂ ਪ੍ਰਭਾਵਿਤ ਹੈ ਤੇ ਚਰਚ ਵਿੱਚ ਆਪਣੇ ਪ੍ਰਚਾਰ ਦੇ ਦੌਰਾਨ ਸਿੱਖ ਧਰਮ ਦੇ ਵਿੱਚ ਦਸਤਾਰ ਅਤੇ ਮਰਦ ਔਰਤ ਦੀ ਸਮਾਨਤਾ ਦੇ ਬਾਰੇ ਅਕਸਰ ਵਿਚਾਰਾਂ ਕਰਦੀ ਹੈ।
So please do refrain from any applause until the service is over.
ਰਾਮਕਲੀ ਮਹਿਲਾ ਤੀਜਾ ਆਨੰਦ ਇਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾ, ਸਤਿਗੁਰ ਤਾਂ ਪਾਇਆ ਸਹਿ ਸੇਤੀ ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣਿਆ, ਸ਼ਬਦੋ ਗਾਵੋ ਹਰੀ ਤੇਰਾ ਮਨ ਜਿਨੀ ਵਸਾਇਆ। ਕਹੇ ਨਾਨਕ ਆਨੰਦ ਹੋਵਾ ਸਤਿਗੁਰੂ ਮੈਂ ਪਾਇਆ। ਇਹ ਮਨ ਮੇਰੇ ਤੂੰ ਸਦਾ ਰੋ ਹਰਨਾ, ਹਰ ਨਾਲ ਰਹੋ ਤੂੰ ਮਨ ਮੇਰੇ ਦੂਖ ਸਭ ਵਿਸਾਰ। ਅੰਗੀਕਾਰੋ ਕਰੇ ਤੇਰਾ ਸਭਨਾ ਕਲਾ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ। ਕਹੇ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਹੀਂ ਕਰ ਤੇਰੇ, ਕਰਤਾ ਤੇਰੇ ਸਭ ਕਿਛ ਹੈ ਜਿ ਤੇਰੇ ਸੋ ਪਾਰ।